ਕਰ ਲਓ, ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਲਓ ਜੀ, ਵੀਡੀਓ ਲੈ ਕੇ ਪਹੁੰਚੇ ਹਾਂ ਇੱਕ ਹੋਰ ਆਪਾਂ। ਵਹਿੜ ਸਾਹਮਣੇ ਵੇਖੋ ਕਿੱਡੀ ਸੋਹਣੀ ਤਿੰਨ ਸਾਲ ਦੀ ਵਹਿੜ ਵਹਿੜੀ ਹੋ ਗਈ ਹੈ। ਤੇ ਸਾਲ ਡੇਢ ਸਾਲ ਤੋਂ ਇਹ ਬਾਪੂ ਜੀ ਵੀ ਜ਼ੋਰ ਜ਼ਾਰ ਲਾਉਂਦੇ ਆਉਂਦੇ ਨੇ। ਪਿੰਡ ਬਰੀਲਾ, ਉੱਚਾ ਬਰੀਲਾ, ਉੱਚਾ ਬਰੀਲਾ ਪਿੰਡ ਹੈ ਇਹ, ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ।
ਹਾਂਜੀ ਹਾਂਜੀ।
ਤੇ ਉਹਦੀ ਕਿਰਪਾ ਸੱਚੇ ਪਾਤਸ਼ਾਹ ਦੀ ਹੋਈ ਹੈ ਕਿ ਸਾਲ ਡੇਢ ਸਾਲ ਤੋਂ ਬਾਪੂ ਜੀ ਜ਼ੋਰ ਜ਼ਾਰ ਲਾਉਂਦੇ ਆਉਂਦੇ ਸੀ। ਵਾਹਵਾ ਵਾਰੀ ਟੀਕੇ ਟੂਕੇ ਇਹਨਾਂ ਨੇ ਭਰਾਏ ਨੇ ਆਪਣੇ ਤੋਂ ਪਹਿਲਾਂ, ਤੇ ਉਹਦੀ ਇੰਨੀ ਕਿਰਪਾ ਵਾ। ਇੱਕ ਵਾਰੀ ਮੈਂ ਆਇਆ ਸੀ ਦਵਾਈ ਛੱਡਣ, ਇੱਕੋ ਦਿਨ ਹੀ, ਤੇ ਇੱਕੋ ਦਿਨ ਹੀ ਆਪਾਂ ਟੀਕੇ ਕਰਕੇ ਗਏ ਸੀ। ਤੇ ਬਾਕੀ ਅੱਜ ਇਹ ਦੋ ਮਹੀਨੇ ਦੀ ਗੱਭਣ ਨਿਕਲ ਆਈ ਆ। ਬਾਕੀ ਮਾੜੀ ਮੋਟੀ ਆਪਾਂ ਗੱਲਬਾਤ ਵੀ ਰਿਕਾਰਡ ਕਰਾਂਗੇ ਬਾਪੂ ਜੀ ਦੀ, ਦੱਸ ਦੇਣਗੇ ਕਿੰਨੇ ਚਿਰ ਤੋਂ ਖਰਾਬ ਚੱਲਦੀ ਆਉਣ ਡਈ ਤੇ ਕਿੰਨੇ ਕੁ ਪੈਸੇ ਪੂਸੇ ਲੱਗ ਗਏ ਹੁਣ ਤੱਕ, ਤੇ ਆਪਾਂ ਕਿੰਨੀ ਵਾਰੀ ਆਏ ਆ। ਤੇ ਗੱਲ ਨੂੰ ਸਿਰ ਮੱਥੇ ਕਰਿਓ ਤੇ ਵੀਡੀਓ ਦੇਖਿਓ। ਪਿੰਡ ਆਪਣਾ ਉੱਚਾ ਬਰੀਲਾ ਜਿੱਥੇ ਪਹੁੰਚੇ ਢਿੱਲੋਂ ਸਾਹਿਬ, ਤੇ ਕਰਨਗੇ ਤੁਹਾਡੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ?
ਹਾਂਜੀ, ਉੱਚੀ ਉੱਚੀ ਬੋਲਿਓ ਥੋੜਾ ਜਿਹਾ ਬਾਪੂ ਜੀ। ਤੇ ਕਿੰਨਾ ਸਮਾਂ ਹੋ ਗਿਆ ਜੀ ਇਹਨੂੰ?
ਸਮਾਂ ਹੋ ਗਿਆ ਜੀ, ਸਾਲ ਹੀ ਹੋ ਗਿਆ।
ਸਾਲ ਹੀ ਹੋ ਗਿਆ ਨੂੰ।
ਹਾਂ, ਇਹੋ ਹੀ ਵੀਹ ਬਾਈ ਦਿਨ ਕੱਢਦੀ ਸੀ ਤੇ ਫਿਰ ਇਹ ਬੋਲ ਪੈਂਦੀ ਸੀ।
ਤੇ ਅੱਛਾ, ਵੀਹ ਦਿਨ ਹੀ ਬੋਲ ਪੈਂਦੀ ਸੀ ਇਹ?
ਬੋਲ ਪੈਂਦੀ ਸੀ।
ਤੇ ਜਦੋਂ
ਤੇ ਫਿਰ ਉਹ ਦਵਾਈ ਰੱਖਦੇ ਸੀ, ਫਿਰ ਜਦੋਂ ਫਿਰ ਬੋਲਦੀ ਫਿਰ ਟੀਕਾ ਲਾਉਂਦੇ ਸੀ।
ਅੱਛਾ, ਮਤਲਬ ਕਿੰਨੀ ਵਾਰੀ ਦਵਾਈ ਤੇ ਕਿੰਨੀ ਵਾਰੀ ਟੀਕੇ ਟੂਕੇ ਲੱਗ ਗਏ ਇਹਨੂੰ?
ਫਿਰ ਉਹ ਕਿੰਨੀ ਕੁ ਅਸੀਂ ਗਿਣੇ ਹੀ ਨਹੀਂ ਜਾਂਦੀ ਤੇ ਨਾ।
ਗਿਣਤੀ ਨਹੀਂ ਕੋਈ ਵੀ। ਤੇ ਪੈਸੇ ਪੂਸੇ ਵਾਹਵਾ ਲੱਗ ਗਏ ਹੋਣੇ ਹੁਣ ਤੱਕ ਇਹਦੇ।
ਪੈਸੇ ਤਾਂ ਤੁਹਾਨੂੰ ਪਤਾ ਹੀ ਆ, ਫਿਰ ਜਿੰਨਾ ਆਉਣਾ ਹੁਣ ਤੇ ਪੈਸੇ ਲੈਣੇ ਹੀ ਆ।
ਹਾਂਜੀ ਹਾਂਜੀ। ਤੇ ਮੈਂ ਇਹ ਦੱਸੋ, ਮੈਂ ਦੋ ਕੁ ਵਾਰੀ ਆਇਆ ਨਾ ਤੁਹਾਡੇ ਕੋਲ ਬਸ,
ਬਿਲਕੁਲ ਬਿਲਕੁਲ, ਇੱਕੋ ਹੀ ਦਵਾਈ ਰੱਖੀ ਆ ਤੇ ਬਸ ਟੀਕਾ ਲੱਗਾ ਤੇ ਆ।
ਤੇ ਹੁਣ ਮੈਨੂੰ ਇੱਕ ਗੱਲ ਦੱਸਿਓ ਕਿ ਹੁਣ ਕਿੱਦਾਂ ਬਣ ਗਈ ਹੈ ਇਹ?
ਉਹ ਬਾਬੇ ਦੀ ਕਿਰਪਾ ਆ।
ਗੱਲ ਸੋਚਣ ਵਾਲੀ ਇੱਕ ਕਿ ਅੱਜ ਕਿਸ ਤਰ੍ਹਾਂ ਬਣ ਗਈ, ਇੰਨੇ ਚਿਰ ਤੋਂ ਆਪਾਂ ਖਰਾਬ ਚੱਲਦੇ ਆਉਂਦੇ।
ਹਾਂ, ਵੇਖੋ ਜੀ, ਅਸੀਂ ਵੀ ਜ਼ੋਰ ਲਾ ਲਿਆ, ਸਾਡੇ ਕੋਲ ਤਾਂ ਕੋਈ ਪੇਸ਼ ਨਹੀਂ ਗਈ ਤਾਂ।
ਅੱਛਾ, ਜ਼ੋਰ ਪੂਰਾ ਲੱਗ ਗਿਆ ਇਹਦੇ ਤੇ।
ਵੇਖੋ ਜੀ, ਜਦੋਂ ਵੀ ਹੁਣ ਆਪਣੀ ਤਾਂ ਚਾਰਾ ਕਰੀਦਾ ਹੀ ਆ ਵੀ ਅਸੀਂ ਕੋਸ਼ਿਸ਼ ਕਰੀਏ ਨਿਕਲ ਆਏ ਨਿਕਲ ਆਏ, ਇੱਦਾਂ ਫਿਰ ਪੱਠੇ ਵੀ ਨਹੀਂ ਪੈਂਦੇ ਮਾਲ ਨੂੰ।
ਤੇ ਆਪਣੇ ਵੱਲੋਂ ਫਿਰ ਕਿੰਨੇ ਦੱਸਿਆ ਸੀ, ਦੱਸ ਪਾਈ ਆਪਣੀ?
ਸ਼ੇਰੇ ਨੇ।
ਸ਼ੇਰਾ ਮੁੰਡਾ ਤੁਹਾਡਾ ਲਾਗੇ ਹਨਾ, ਗੁਆਂਢੀ ਭਤੀਜਾ ਤੁਹਾਡਾ, ਪੋਤਰਾ ਜੇ?
ਆਹੋ, ਪੋਤਰਾ ਪੋਤਰਾ ਸਾਡਾ।
ਹਾਂਜੀ।
ਹਾਂ,
ਤੇ ਅੱਛਾ, ਉਹਨੇ ਦੱਸਿਆ ਕਿਉਂਕਿ ਉਹਦੀਆਂ ਵੀ ਗਾਈਆਂ ਗੁਈਆਂ ਬਣ ਗਈਆਂ ਸੀ।
ਆਹੋ।
ਚਲੋ ਵਧੀਆ ਗੱਲ ਹੈ। ਤੇ ਬਾਕੀ ਖੁਸ਼ੀ ਕਿੰਨੀ ਕੁ ਹੋਈ ਅੱਜ?
ਵੇਖੋ ਜੀ, ਜਦੋਂ ਹੁਣ ਦੁੱਧ ਜੁੜ ਗਿਆ ਤਾਂ ਖੁਸ਼ੀ ਹੋ ਗਈ।
ਕਿਉਂਕਿ ਵੇਖੋ ਇਹ ਨਿੱਕੀ ਗੱਲ ਨਹੀਂ ਹੁੰਦੀ, ਕਿੰਨੇ ਚਿਰ ਤੋਂ ਤੂੰ ਦੁਖੀ ਜੇ ਹਨਾ, ਤੇ ਜੇ ਅੱਜ ਆਪਾਂ ਆਣ ਕੇ ਕੀਤਾ ਤੇ ਇੱਕ ਵਧੀਆ ਗੱਲ। ਇਹਦੇ ਪਿੱਛੇ ਉਹਦੀ ਉਹਦਾ ਹੱਥ, ਉਹਦਾ ਆਸ਼ੀਰਵਾਦ, ਉਹਦੀ ਕਿਰਪਾ ਵੀ ਕਵਾਂਗੇ ਕਿ ਜਿਹੜਾ ਜਿਹਨੇ ਕਰਵਾਇਆ ਕਰਵਾਇਆ ਨਾ।
ਬਿਲਕੁਲ ਬਿਲਕੁਲ। ਕਰਵਾਇਆ।
ਵੇਖੋ ਤੁਹਾਡੇ ਇਹ ਸਾਹਮਣੇ ਰਿਆਲਟੀ ਆ, ਇੰਨੇ ਚਿਰ ਤੋਂ ਦੁਖੀ ਆ ਤੇ ਇੱਕਦਮ ਇਹ ਆਣ ਕੇ ਬਣ ਗਈ ਆ।
ਹਾਂ, ਬਣ ਗਈ, ਬਣ ਗਈ।
ਕੋਈ ਨਾ ਕੋਈ ਤਾਂ ਗੱਲਬਾਤ ਹੈਗੀ ਮੁੰਡੇ 'ਚ।
ਕਿਉਂ ਨਹੀਂ, ਬਿਲਕੁਲ ਬਿਲਕੁਲ।
ਤੁਹਾਡਾ ਜਿਹੜਾ ਡਾਕਟਰ ਢਿੱਲੋਂ ਜਾਪਦਾ ਕੋਈ ਫਰਕ ਜਾਪਦਾ ਤੁਹਾਨੂੰ ਵੈਸੇ?
ਵੇਖੋ ਜੀ, ਹੁਣ ਇੱਕ ਆ ਜੇ ਫਰਕ ਜਾਪਦਾ ਹੀ ਆ ਤੇ ਬਣ ਗਈ ਆ, ਨਹੀਂ ਤੇ ਸਾਲ ਹੋ ਗਿਆ। ਵੀਹ ਬਾਈ ਦਿਨ ਲੰਘਦੇ, ਟੀਕਾ ਲਾ ਦਿਓ ਜੀ, ਦਵਾਈ ਰੱਖ ਦਿਓ।
ਆਹੋ, ਇਹ ਤਾਂ ਗੱਲ ਤੁਹਾਡੀ ਠੀਕ।
ਹੂੰ ਹੂੰ।
ਹਾਂ, ਤੇ ਇੱਕੋ ਹੀ ਦਵਾਈ ਰੱਖੀ ਆ, ਇੱਕੋ ਹੀ ਟੀਕਾ ਲਾਇਆ, ਬਣ ਗਈ।
ਚਲੋ ਬਾਕੀ ਖੁਸ਼ੀ ਹੋਈ ਹੈ ਨਾ ਬਹੁਤ ਬਹੁਤ ਹੈ।
ਕਿਉਂ ਨਹੀਂ ਜੀ।
ਆਪਾਂ ਨੂੰ ਵੀ ਬੜੀ ਖੁਸ਼ੀ ਹੋਈ, ਆਪਾਂ ਨੂੰ ਵੀ ਵੇਟ ਹੁੰਦੀ ਹੈ ਇਸ ਚੀਜ਼ ਦੀ।
ਹਾਂ ਹਾਂ।
ਤੇ ਬਾਕੀ ਬਾਪੂ ਜੀ ਧੰਨਵਾਦ ਤੁਹਾਡਾ। ਬਾਕੀ ਕੰਮਕਾਰ ਵਧੀਆ ਲੱਗਾ ਮੁੰਡੇ ਦਾ ਜੋ ਵੀ ਕੀਤਾ?
ਦੇਖੋ ਜੀ, ਵਧੀਆ ਲੱਗਾ, ਬਹੁਤ ਵਧੀਆ।
ਵਧੀਆ ਲੱਗਾ ਕੰਮਕਾਰ?
ਹਾਂ।
ਚਲੋ ਠੀਕ ਹੈ ਬਾਪੂ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ, ਤੁਹਾਡੀ ਗ- ਗੱਲਬਾਤ ਕਰਨ ਲਈ। ਪਿੰਡ ਉੱਚਾ ਬਰੀਲਾ ਤੇ ਤੁਸੀਂ ਸੁਣ ਲਈ ਬਾਪੂ ਦੀ ਗੱਲਬਾਤ, ਕਦੋਂ ਦਾ ਦੁਖੀ ਬਾਪੂ ਤੇ ਕਿੰਨੀ ਵਾਰੀ ਟੀਕੇ ਟੂਕੇ ਲੱਗੇ ਨੇ ਇਹਨੂੰ।
ਹਾਂਜੀ।
ਤੇ ਬਾਕੀ ਭਰਾਵੋ ਮਾੜੀ ਮੋਟੀ ਨਹੀਂ ਗੱਲ ਹੁੰਦੀ ਕੋਈ ਵੀ, ਇਹ ਬੜੀ ਵੱਡੀ ਗੱਲ ਹੁੰਦੀ ਹੈ ਜਿਹੜਾ ਅੜਿਆ ਕੰਮ ਨਿਕਲਣਾ।
ਹਾਂਜੀ।
ਕਿਉਂ ਬਾਪੂ ਜੀ, ਅੜਿਆ ਕੰਮ ਹੀ ਨਾ?
ਅੜਿਆ ਹੀ ਅੜਿਆ।
ਅੜ ਗਿਆ ਹੀ ਨਾ ਕੰਮ।
ਹਾਂ।
ਇਹ ਲਓ ਸੁਣ ਲਓ, ਅੜਿਆ ਕੰਮ ਕੱਢਿਆ ਇਹ ਵੀ, ਇਹਦੇ ਪਿੱਛੇ ਉਹਦੀ ਕਿਰਪਾ ਹੀ ਆਪਾਂ ਕਹਿ ਸਕਦੇ ਹਾਂ। ਤੇ ਪਿਆਰ ਸਪੋਰਟ ਲਾਈਕ ਜ਼ਰੂਰ ਕਰਿਆ ਕਰੋ, ਤੇ ਕਿਉਂਕਿ ਬੜੀ ਵੱਡੀ ਗੱਲ ਆ ਭਰਾਵੋ, ਇਹ ਮਾੜੀ ਮੋਟੀ ਗੱਲ ਨਹੀਂ ਹੁੰਦੀ ਕੋਈ ਵੀ। ਬੜੇ ਬੜੇ ਦੁਖੀ ਲੋਕ ਮੈਨੂੰ ਮਿਲਦੇ ਨੇ ਤੇ ਉਹਨਾਂ ਦਾ ਦੁੱਖ ਦੇ ਵਿੱਚ, ਉਹਨਾਂ ਦੇ ਜਿਹੜਾ ਦੁੱਖ ਹੈ ਉਹਨੂੰ ਸੁੱਖ 'ਚ ਵੀ ਲੈ ਕੇ ਆਈਦਾ, ਖੁਸ਼ੀ ਵਿੱਚ ਵੀ ਲੈ ਕੇ ਆਈਦਾ। ਜੇ ਇੰਨੀ ਵਾਰੀ ਇਹਨਾਂ ਬਾਪੂ ਜੀ ਇੱਕ ਅੱਧੀ ਵਾਰੀ ਹੋਰ ਵੇਖਣਾ ਤੁਸੀਂ ਤੇ ਫਿਰ ਕੀ ਹੋਣਾ ਇਹਦਾ?
ਛੱਡ ਛੱਡ ਨਹੀਂ, ਫੇਰ ਕੀ ਕਰਨੀ, ਤੇ ਕੀ ਕਰਨਾ ਸੀ ਇੰਨੀ ਵਾਰੀ ਤੇ ਹੁਣ।
ਛੱਡ ਦੇਣੀ। ਇਹ ਲਓ ਸੁਣ ਲਓ ਗੱਲ, ਤੁਹਾਡੇ ਸਾਹਮਣੇ ਮੈਂ ਰਿਕਾਰਡ ਕੀਤੀ ਆ। ਤੇ ਜੇ ਨਾ ਬਣਦੀ ਇੱਕ ਦੋ ਵਾਰੀ ਵਹਿੰਦੇ ਤੇ ਛੱਡ ਦੇਣੀ ਸੀ, ਪਰ ਅੱਜ ਇਹਦੀ ਜਾਨ ਬਚ ਗਈ ਹੈ ਤੇ ਇਹ ਖੁਰਲੀ ਦੇ ਉੱਤੇ ਹੁਣ ਇਹਦੀ ਸੇਵਾ ਵਧੂਗੀ, ਪੱਠੇ ਪੁੱਠੇ ਖਾਊਗੀ ਤੇ ਬਾਪੂ ਜੀ ਨੂੰ ਹੁਣ ਦੁੱਧ ਦੱਧ ਪਿਆਲੂਗੀ ਗਾਂ। ਤੇ ਬਾਕੀ ਜਾਨ ਵੀ ਬਚਦੀ ਆ ਜਾਨਵਰ ਦੀ, ਹਨਾ, ਜਾਨ ਬਚ ਗਈ ਆ। ਮੇਨ ਮਕਸਦ ਇਕੱਲਾ ਦਵਾਈ ਭਰਨ ਦਾ ਤੇ ਜਾਂ ਟੀਕੇ ਲਾ ਕੇ ਪੈਸੇ ਕੱਢਣ ਦਾ ਨਹੀਂ, ਮੇਨ ਐਂਡ ਆਣ ਕੇ ਇੱਥੇ ਹੁੰਦਾ ਰਿਜ਼ਲਟ ਤੇ ਭਰਾਵੋ, ਜਿੱਥੇ ਰਿਜ਼ਲਟ ਆ। ਕਿਸੇ ਨੂੰ ਡੰਗਰ ਬਣਾ ਕੇ ਦੇਣਾ, ਅੜਿਆ ਕੰਮ ਕੱਢਣਾ ਸਭ ਤੋਂ ਵੱਡੀ ਗੱਲ ਹੁੰਦੀ ਆ। ਤੇ ਬਾਕੀ ਮੇਰੇ ਭਰਾ ਲਾਈਕ ਸ਼ੇਅਰ ਵੀਡੀਓ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਕਿਵੇਂ ਲੱਗੀ ਵੀਡੀਓ। ਠੀਕ ਆ ਬਾਪੂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਚੰਗਾ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।